ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬੱਚਾ ਜੀ ਛੋਟਾ ਜਿਹਾ, ਇਹਦਾ ਨਾਮ ਹੈਗਾ ਗੁਰਸ਼ਰਨ ਸਿੰਘ। ਗੁਰਸ਼ਰਨ ਸਿੰਘ ਸਨ ਆਫ ਕੁਲਵਿੰਦਰ ਸਿੰਘ। ਤੇ ਇਹ ਭੈਣ ਇਹਦੀ ਮੰਮੀ ਆ। ਭੈਣ, ਤੇਰਾ ਕੀ ਨਾਂ?
ਪੂਜਾ ਜੀ।
ਪੂਜਾ ਭੈਣ। ਤੇ ਇਹ ਇੱਕ ਇਹਦੀ ਬੇਟੀ ਹੋਰ ਆ ਗੁਰਨੀਤ ਕੌਰ, ਇਹ ਇਹਨਾਂ ਦੇ ਬੱਚਿਆਂ ਦੀ ਦਾਦੀ ਆ ਭੈਣ। ਤੇ ਬੱਚਿਆਂ ਦਾ ਡੈਡੀ ਦਿਹਾੜੀ ਗਿਆ ਹੋਇਆ ਵਾ, ਉਹ ਦਿਹਾੜੀ ਕਰਦਾ ਤਾਂ ਜਾ ਕੇ ਇਹਨਾਂ ਬੱਚਿਆਂ ਦਾ ਢਿੱਡ ਭਰਦਾ, ਤਾਂ ਜਾ ਕੇ ਘਰ ਦੀ ਰੋਟੀ ਚੱਲਦੀ। ਹੁਣ ਗੁਰਸ਼ਰਨ ਦੇ ਹਰਨੀਆਂ ਹੋ ਗਈਆਂ, ਜਿਹੜੇ ਗੁਰਸ਼ਰਨ ਦੇ ਟੈਸਟੀਕਲ ਨੇ, ਨਲਾਂ ਵਾ, ਉਹ ਫੁੱਲ ਕੇ ਐਡਾ ਐਡਾ ਸਾਈਜ਼ ਹੋ ਗਿਆ ਉਹਦਾ। ਤੇ ਹੁਣ ਉਹ ਤਕਲੀਫ ਮੰਨਦਾ ਬੱਚਾ, ਉਹਦੇ ਦਰਦ ਹੁੰਦਾ, ਪੇਨ ਹੁੰਦੀ ਹੈ, ਬੱਚਾ ਛੋਟਾ ਵਾ। ਪੈਸਾ ਕਰੀਬ ਚਾਲੀ ਪੰਤਾਲੀ ਹਜ਼ਾਰ ਰੁਪਈਆ ਖਰਚਾ ਡਾਕਟਰ ਜਿਹੜੇ ਇਸ ਆਪਰੇਸ਼ਨ ਦਾ ਲੈਂਦੇ ਆ, ਪਰ ਜੇ ਇਹ ਆਪਦੇ ਲੈਵਲ ਤੇ ਕਰਾਉਣ, ਇਹੀ ਸੱਠ ਸੱਤਰ ਹਜ਼ਾਰ ਰੁਪਈਏ ਦਾ ਖਰਚਾ ਵਾ। ਪਰ ਇਹ ਗਰੀਬ ਪਰਿਵਾਰ ਸੱਠ ਸੱਤਰ ਹਜ਼ਾਰ ਰੁਪਈਆ ਪਿਛਲੇ ਡੇਢ ਸਾਲ ਤੋਂ ਕਰੀਬ ਅਫੋਰਡ ਨਹੀਂ ਕਰ ਪਾ ਰਿਹਾ, ਜਿਹਦੇ ਕਰਕੇ ਬੱਚੇ ਦਾ ਆਪਰੇਸ਼ਨ ਨਹੀਂ ਹੋ ਪਾ ਰਿਹਾ ਤੇ ਗੁਰਸ਼ਰਨ ਤਕਲੀਫ ਦੇ ਨਾਲ ਦੋ ਚਾਰ ਹੋ ਰਿਹਾ।
ਹਾਂਜੀ।
ਸਾਡੀ ਬੇਨਤੀ ਹੈ ਭੈਣਾਂ ਭਰਾਵਾਂ ਨੂੰ, ਸਾਡੀ ਸੰਗਤ ਨੂੰ, ਜਿਹੜੇ ਵੀਡੀਓ ਦੇਖਦੇ ਆ, ਸ਼ੇਅਰ ਕਰਿਓ ਵੀਡੀਓ, ਜੇ ਕੋਈ ਹੈਲਪ ਕਰ ਸਕਦਾ ਹੈ ਬੱਚੇ ਦਾ।
ਹਾਂ ਪੁੱਤ, ਕੋਈ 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 ਨਹੀਂ।
ਅਸੀਂ ਔਰੀਸਨ ਹਸਪੀਟਲ ਦੇ ਵਿੱਚ, ਸੌਰੀ, ਪੀ ਸੀਐਮਸੀ ਹਸਪੀਟਲ ਦੇ ਵਿੱਚ ਇਹਦਾ ਆਪਰੇਟ ਕਰਾਉਣਾ ਬੱਚੇ ਦਾ।
ਹਾਂ ਹਾਂ।
ਉੱਥੇ ਜਾ ਕੇ ਸਿੱਧਾ ਤੁਸੀਂ ਇਸ ਬੱਚੇ ਦੇ ਬਿੱਲ ਦੇ ਵਿੱਚ ਹਿੱਸਾ ਪਾ ਸਕਦੇ ਹੋ। ਜੇ ਤੁਸੀਂ ਕੋਈ ਭੈਣ ਭਰਾ ਅਡਾਪਟ ਕਰਨਾ ਚਾਹੁੰਦਾ ਇਸ ਬੱਚੇ ਦੇ ਟ੍ਰੀਟਮੈਂਟ ਨੂੰ, ਤਾਂ ਸਾਡੇ ਨੰਬਰਾਂ ਦੇ ਉੱਤੇ ਸੰਪਰਕ ਕਰਿਓ, ਤਾਂ ਜੋ ਇਸ ਬੱਚੇ ਦਾ ਇਲਾਜ ਹੋ ਸਕੇ, ਇਹਦਾ ਆਪਰੇਸ਼ਨ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਗੱਲ ਨਹੀਂ ਭੈਣੇ, ਵਾਹਿਗੁਰੂ ਜੀ ਮਿਹਰ ਕਰਨਗੇ।